ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਆਪਾਂ ਇਸ ਵੀਡੀਓ ਵਿੱਚ ਪਖੰਡੀ ਤਪਾ ਹਰੀ ਰਾਮ ਦੀ ਸਾਖੀ ਬਾਰੇ ਜਾਣਾਂਗੇ। ਪਖੰਡੀ ਤਪਾ ਹਰੀ ਰਾਮ ਨੇ ਜਦੋਂ ਆਪਣੇ ਇਲਾਕੇ ਵਿੱਚ ਗੁਰੂ ਅਮਰਦਾਸ ਜੀ ਦੇ ਵਿਰੁੱਧ ਕੂੜ ਪ੍ਰਚਾਰ ਕੀਤਾ ਤਾਂ ਗੁਰੂ ਅਮਰਦਾਸ ਜੀ ਨੇ ਇੱਕ ਬਹੁਤ ਹੀ ਅਨੋਖਾ ਕੌਤਕ ਰਚਿਆ ਅਤੇ ਉਸ ਨੂੰ ਸਹੀ ਰਸਤੇ ਉੱਤੇ ਪਾਇਆ। ਚਲੋ ਹੁਣ ਆਪਾਂ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਗੋਇੰਦਵਾਲ ਸਾਹਿਬ ਵਿਖੇ ਹਰੀ ਰਾਮ ਨਾਂ ਦਾ ਇੱਕ ਤਪਾ ਰਹਿੰਦਾ ਸੀ, ਜੋ ਜਾਤ ਦਾ ਖੱਤਰੀ ਸੀ ਤੇ ਆਪਣੇ ਆਪ ਨੂੰ ਬੜਾ ਜਤੀ ਸਤੀ ਤੇ ਸੰਨਿਆਸੀ ਸਮਝਦਾ ਸੀ। ਪਰ ਨਾਲ ਹੀ ਉਸ ਨੂੰ ਆਪਣੀ ਉੱਚੀ ਜਾਤ ਦਾ ਬੜਾ ਹੰਕਾਰ ਵੀ ਸੀ। ਉਹ ਗੁਰੂ ਅਮਰਦਾਸ ਜੀ ਦੇ ਵਿਰੁੱਧ ਇਲਾਕੇ ਭਰ ਵਿੱਚ ਬੜਾ ਕੂੜ ਪ੍ਰਚਾਰ ਕਰਦਾ ਸੀ ਕਿ ਇਹਨਾਂ ਨੇ ਜੋ ਸਾਰਿਆਂ ਨੂੰ ਇੱਕ ਪੰਗਤ ਵਿੱਚ ਬਿਠਾ ਕੇ ਲੰਗਰ ਛਕਾਉਣ ਦਾ ਕੰਮ ਸ਼ੁਰੂ ਕਰ ਕੀਤਾ ਹੈ, ਇਸ ਤਰ੍ਹਾਂ ਕਰਕੇ ਇਹਨਾਂ ਨੇ ਸਾਡੇ ਸਭ ਦੇ ਧਰਮ ਭ੍ਰਿਸ਼ਟ ਕਰ ਦਿੱਤੇ ਹਨ। ਸਭ ਦੇ ਅੰਦਰ ਦੀ ਜਾਣਨ ਵਾਲੇ ਗੁਰੂ ਸਾਹਿਬ ਜੀ ਜਾਣਦੇ ਸਨ ਕਿ ਇਹ ਤਪਾ ਬੜਾ ਲਾਲਚੀ ਬਿਰਤੀ ਵਾਲਾ ਇਨਸਾਨ ਹੈ। ਸੋ ਗੁਰੂ ਸਾਹਿਬ ਜੀ ਨੇ ਇਸ ਤਪੇ ਨੂੰ ਅਤੇ ਇਸ ਦੇ ਪਿੱਛੇ ਲੱਗੇ ਹੋਰ ਜਾਤ ਅਭਿਮਾਨੀਆਂ ਨੂੰ ਸਿੱਧੇ ਰਸਤੇ ਪਾਉਣ ਲਈ ਅਤੇ ਉਹਨਾਂ ਦਾ ਪਾਜ ਸਭ ਦੇ ਸਾਹਮਣੇ ਉਘਾੜਨ ਲਈ ਇੱਕ ਕੌਤਕ ਰਚਿਆ। ਗੁਰੂ ਸਾਹਿਬ ਜੀ ਨੇ ਐਲਾਨ ਕਰ ਦਿੱਤਾ ਕਿ ਜੋ ਵੀ ਲੰਗਰ ਵਿੱਚ ਆ ਕੇ ਤੇ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕੇਗਾ, ਉਸ ਨੂੰ ਪ੍ਰਸ਼ਾਦਾ ਛਕਣ ਦੇ ਨਾਲ ਨਾਲ 1 ਰੁਪਈਆ ਇਨਾਮ ਵੀ ਦਿੱਤਾ ਜਾਵੇਗਾ। ਉਸ ਸਮੇਂ ਦੇ 1 ਰੁਪਏ ਦੀ ਵੀ ਅੱਜ ਦੇ ਹਜ਼ਾਰਾਂ ਵਾਂਗ ਕੀਮਤ ਸੀ। ਤਪੇ ਦੇ ਕੁਝ ਕੁ ਚੇਲੇ ਜੋ ਕੇਵਲ ਦਿਖਾਵੇ ਅਤੇ ਪਖੰਡ ਲਈ ਹੀ ਤਪੇ ਨਾਲ ਜੁੜੇ ਹੋਏ ਸਨ, ਉਹ ਤਾਂ 1 ਰੁਪਏ ਦੇ ਲਾਲਚ ਨਾਲ ਹੀ ਲੰਗਰ ਵਿੱਚ ਪ੍ਰਸ਼ਾਦਾ ਛਕਣ ਲਈ ਆ ਗਏ। ਪਰ ਫਿਰ ਵੀ ਸਾਰੇ ਜਾਤ ਅਭਿਮਾਨੀ ਨਾ। ਗੁਰੂ ਸਾਹਿਬ ਜੀ ਨੇ ਇਨਾਮ ਦੀ ਰਕਮ 1 ਰੁਪਈਏ ਤੋਂ ਵਧਾ ਕੇ 5 ਰੁਪਈਏ ਕਰ ਦਿੱਤੀ। ਤਾਂ ਬਾਕੀ ਦੇ ਰਹਿੰਦੇ ਖੂੰਹਦੇ ਲੋਕ ਵੀ ਲੰਗਰ ਛਕਣ ਲਈ ਪੰਗਤ ਵਿੱਚ ਆਣ ਬੈਠੇ। ਪਰ ਤਪਾ ਹਰੀ ਰਾਮ ਫਿਰ ਵੀ ਨਾ ਆਇਆ। ਪਰ ਅਸਲ ਵਿੱਚ ਗੁਰੂ ਸਾਹਿਬ ਜੀ ਤਪੇ ਹਰੀ ਰਾਮ ਨੂੰ ਪੰਗਤ ਵਿੱਚ ਲਿਆ ਕੇ ਬਿਠਾਉਣਾ ਚਾਹੁੰਦੇ ਸਨ, ਤਾਂ ਕਿ ਇੱਕ ਤਾਂ ਉਸ ਦੀ ਲਾਲਚੀ ਬਿਰਤੀ ਅਤੇ ਦੂਸਰਾ ਧਰਮ ਦੇ ਨਾਂ 'ਤੇ ਉਸ ਵੱਲੋਂ ਕੀਤੇ ਜਾ ਰਹੇ ਪਖੰਡ ਨੂੰ ਸਭ ਦੇ ਸਾਹਮਣੇ ਉਘੇੜਿਆ ਜਾ ਸਕੇ, ਤਾਂ ਜੋ ਉਹ ਸੰਗਤ ਵਿੱਚ ਗੁਰੂ ਘਰ ਦੀ ਮਰਿਆਦਾ ਦੇ ਉਲਟ ਕੂੜ ਪ੍ਰਚਾਰ ਨਾ ਕਰ ਸਕੇ ਅਤੇ ਸਿੱਧੇ ਰਸਤੇ ਪੈ ਜਾਵੇ। ਸੋ ਗੁਰੂ ਸਾਹਿਬ ਜੀ ਨੇ ਇਨਾਮ ਦੀ ਰਕਮ 5 ਰੁਪਈਏ ਤੋਂ ਵਧਾ ਕੇ ਸੋਨੇ ਦੀ ਇੱਕ ਮੋਹਰ ਕਰ ਦਿੱਤੀ। ਮੋਹਰ ਦੇ ਲਾਲਚ ਅੱਗੇ ਤਪੇ ਦੇ ਸਬਰ ਦਾ ਬੰਨ੍ਹ ਟੁੱਟ ਗਿਆ ਤੇ ਉਸ ਤੋਂ ਰਿਹਾ ਨਾ ਗਿਆ। ਉਸ ਦਾ ਬੜਾ ਜੀਅ ਕਰੇ ਕਿ ਜਾ ਕੇ ਲੰਗਰ ਛਕ ਕੇ ਸੋਨੇ ਦੀ ਮੋਹਰ ਲੈ ਆਵਾਂ, ਪਰ ਸ਼ਰਮ ਦਾ ਮਾਰਿਆ ਜਾਵੇ ਵੀ ਨਾ ਕਿ ਹੁਣ ਕਿਹੜੇ ਮੂੰਹ ਨਾਲ ਜਾਵਾਂ। ਮੈਂ ਤਾਂ ਖੁਦ ਪੰਗਤ ਵਿੱਚ ਬੈਠ ਕੇ ਲੰਗਰ ਛਕਣ ਦਾ ਇੰਨਾ ਵਿਰੋਧ ਤੇ ਗੁਰੂ ਸਾਹਿਬ ਜੀ ਦੀ ਨਿੰਦਿਆ ਕਰਦਾ ਰਿਹਾ ਹਾਂ, ਪਰ ਮੋਹਰ ਦਾ ਲਾਲਚ ਟਿਕਣ ਵੀ ਨਾ ਦੇਵੇ। ਸੋ ਤਪਾ ਆਪ ਤਾਂ ਨਾ ਗਿਆ, ਆਪਣੇ ਲੜਕੇ ਨੂੰ ਲੰਗਰ ਦੀ ਪਿਛਲੀ ਕੰਧ ਟਪਾ ਕੇ ਲੰਗਰ ਵਿੱਚ ਭੇਜ ਦਿੱਤਾ। ਪਰ ਕੰਧ ਟੱਪਣ ਸਮੇਂ ਲੜਕਾ ਕੰਧ ਤੋਂ ਡਿੱਗ ਪਿਆ ਤੇ ਉਸ ਦੀ ਲੱਤ ਟੁੱਟ ਗਈ। ਸਿੱਖਾਂ ਨੇ ਉਸ ਨੂੰ ਆ ਕੇ ਚੁੱਕਿਆ ਤੇ ਜਦੋਂ ਇਸ ਤਰ੍ਹਾਂ ਕੰਧ ਟੱਪ ਕੇ ਆਉਣ ਦਾ ਕਾਰਨ ਪੁੱਛਿਆ ਤਾਂ ਰੋਂਦੇ ਹੋਏ ਉਸ ਬੱਚੇ ਨੇ ਸਿੱਖਾਂ ਨੂੰ ਸਾਰਾ ਕੁਝ ਸੱਚੋ ਸੱਚ ਦੱਸ ਦਿੱਤਾ ਕਿ ਉਹ ਤਪੇ ਹਰੀ ਰਾਮ ਦਾ ਲੜਕਾ ਹੈ ਤੇ ਉਸ ਦੇ ਪਿਤਾ ਨੇ ਉਸ ਨੂੰ ਲੰਗਰ ਵਿੱਚੋਂ ਚੋਰੀ-ਚੋਰੀ ਪ੍ਰਸ਼ਾਦਾ ਛਕ ਕੇ ਸੋਨੇ ਦੀ ਮੋਹਰ ਲੈਣ ਲਈ ਭੇਜਿਆ ਹੈ। ਇਸ ਤਰ੍ਹਾਂ ਤਪੇ ਦਾ ਪਾਜ ਸਭ ਦੇ ਸਾਹਮਣੇ ਉੱਘੜ ਗਿਆ ਤੇ ਉਹ ਬੜਾ ਸ਼ਰਮਸਾਰ ਹੋਇਆ। ਸਾਰੇ ਨਗਰ ਵਿੱਚ ਉਸ ਦੀ ਬੜੀ ਥੂ-ਥੂ ਹੋਈ ਤੇ ਕੋਈ ਵੀ ਉਸ ਨੂੰ ਮੂੰਹ ਨਾ ਲਾਵੇ। ਸੋ ਇਸ ਤਰ੍ਹਾਂ ਜਿਹੜਾ ਤਪਾ ਪਹਿਲਾਂ ਗੁਰੂ ਸਾਹਿਬ ਜੀ ਦੀ ਬਖਤੋਈ ਕਰਦਾ ਸੀ ਤੇ ਉਹਨਾਂ ਬਾਬਤ ਕਹਿੰਦਾ ਸੀ ਕਿ ਇਹਨਾਂ ਦੇ ਲੰਗਰ ਵਿੱਚ ਸਾਰੀਆਂ ਜਾਤਾਂ ਵਾਲਿਆਂ ਨੂੰ ਇੱਕ ਬਰਾਬਰ ਬਿਠਾ ਕੇ ਸਭ ਦੇ ਧਰਮ ਭ੍ਰਿਸ਼ਟ ਕਰ ਦਿੱਤੇ ਹਨ, ਹੁਣ ਲੋਕ ਉਲਟਾ ਉਸ ਦੀ ਬਖਤੋਈ ਕਰਨ ਲੱਗ ਪਏ ਤੇ ਸਭ ਨੂੰ ਉਸ ਦੀ ਅਸਲੀਅਤ ਦੀ ਸਮਝ ਆ ਗਈ ਅਤੇ ਸਾਰੇ ਲੋਕ ਉਸ ਦੇ ਪਖੰਡ ਤੋਂ ਮੁਕਤ ਹੋ ਕੇ ਗੁਰੂ ਅਮਰਦਾਸ ਜੀ ਦੀ ਨਿਰੋਈ ਵਿਚਾਰਧਾਰਾ ਦੇ ਧਾਰਨੀ ਬਣ ਗਏ। ਤਪੇ ਦੀ ਇਸ ਹੰਕਾਰੀ ਅਤੇ ਲਾਲਚੀ ਬਿਰਤੀ ਬਾਬਤ ਗੁਰੂ ਰਾਮਦਾਸ ਜੀ ਨੇ ਪਾਵਨ ਗੁਰਬਾਣੀ ਵਿੱਚ ਵੀ ਇਸ ਤਰ੍ਹਾਂ ਫਰਮਾਇਆ ਹੈ। ਤਪਾ ਨ ਹੋਵੈ ਅੰਧਰੋ ਲੋਭੀ ਨਿਤ ਮਾਇਆ ਨੋ ਫਿਰੈ ਜਜਮਾਲਿਆ। ਅੱਗੋਂ ਦੇ ਸੱਦਿਆ ਸਤੈ ਦੀ ਭਿਖਿਆ ਲਏ ਨਾਹੀ ਪਿਛੋਂ ਦੇ ਪਛਤਾਇਆ। ਕੈ ਆਣ ਤਪੈ ਪੱਤ ਵਿੱਚ ਬਹਾਲਿਆ। ਸੋ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਦੁਸ਼ਮਣ ਨੂੰ ਮਾਰਨਾ ਨਹੀਂ, ਬਲਕਿ ਦੁਸ਼ਮਣੀ ਨੂੰ ਮਾਰਨਾ ਹੈ। ਸੋ ਗੁਰੂ ਸਾਹਿਬ ਜੀ ਤਪੇ ਨੂੰ ਸਿੱਧੇ ਰਸਤੇ ਪਾਉਣਾ ਚਾਹੁੰਦੇ ਸਨ, ਤਾਂ ਕਿ ਇੱਕ ਤਾਂ ਉਹ ਦੁਬਾਰਾ ਤੋਂ ਹੋਰ ਲੋਕਾਂ ਨੂੰ ਆਪਣੇ ਮਗਰ ਲਾ ਕੇ ਕੁਰਾਹੇ ਨਾ ਪਾਵੇ ਤੇ ਦੂਜਾ ਸੱਚ ਦੇ ਮਾਰਗ 'ਤੇ ਚੱਲ ਕੇ ਜਿੱਥੇ ਉਹ ਆਪਣਾ ਜਨਮ ਸਫਲਾ ਕਰੇ, ਉੱਥੇ ਹੋਰਨਾਂ ਕੁਰਾਹੇ ਪਿਆਂ ਨੂੰ ਵੀ ਇਸ ਮਾਰਗ 'ਤੇ ਚੱਲਣ ਦਾ ਉਪਦੇਸ਼ ਦੇਵੇ। ਸੋ ਤਪੇ ਦੁਆਰਾ ਗੁਰੂ ਸਾਹਿਬ ਜੀ ਦੀ ਕੀਤੀ ਜਾਂਦੀ ਨਿੰਦਿਆ ਨੂੰ ਭੁਲਾ ਕੇ ਗੁਰੂ ਸਾਹਿਬ ਜੀ ਦੇ ਹੁਕਮ ਅਨੁਸਾਰ ਜਦੋਂ ਸਿੱਖਾਂ ਵੱਲੋਂ ਤਪੇ ਦੇ ਲੜਕੇ ਦੀ ਲੱਤ ਦਾ ਇਲਾਜ ਕੀਤਾ ਗਿਆ ਤਾਂ ਉਹ ਕੁਝ ਕੁ ਦਿਨਾਂ ਵਿੱਚ ਹੀ ਠੀਕ ਹੋ ਗਿਆ। ਗੁਰੂ ਸਾਹਿਬ ਜੀ ਦੀ ਅਜਿਹੀ ਨਿਮਰਤਾ ਅਤੇ ਖਿਮਾ ਦੀ ਭਾਵਨਾ ਨੂੰ ਦੇਖ ਕੇ ਤਪਾ ਗੁਰੂ ਸਾਹਿਬ ਜੀ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੋਏ ਬਿਨਾਂ ਨਾ ਰਹਿ ਸਕਿਆ ਤੇ ਉਹ ਵੀ ਗੁਰੂ ਸਾਹਿਬ ਜੀ ਦੀ ਸ਼ਰਧਾਲੂ ਬਣ ਗਿਆ ਅਤੇ ਉਸਦੇ ਨਾਲ ਦੇ ਜੋ ਵੀ ਪਖੰਡੀ ਸਨ, ਉਹ ਵੀ ਗੁਰੂ ਸਾਹਿਬ ਜੀ ਦੀ ਸ਼ਰਨ ਵਿੱਚ ਆ ਗਏ। ਸੋ ਇਸ ਤਰ੍ਹਾਂ ਜਿਹੜਾ ਤਪਾ ਪਹਿਲਾਂ ਗੁਰੂ ਸਾਹਿਬ ਜੀ ਦੀ ਅਤੇ ਸੰਗਤ ਪੰਗਤ ਦੇ ਸਿਧਾਂਤ ਦੀ ਨਿੰਦਿਆ ਕਰਦਾ ਨਹੀਂ ਸੀ ਥੱਕਦਾ, ਉਹ ਹੁਣ ਗੁਰੂ ਸਾਹਿਬ ਜੀ ਦਾ ਸ਼ਰਧਾਲੂ ਬਣ ਗਿਆ ਅਤੇ ਗੁਰੂ ਸਾਹਿਬ ਜੀ ਦੇ ਨਿਰਮਲ ਅਤੇ ਪਵਿੱਤਰ ਸਿਧਾਂਤਾਂ ਅਤੇ ਉਪਦੇਸ਼ਾਂ ਨੂੰ ਸੰਗਤ ਵਿੱਚ ਪ੍ਰਚਾਰਨ ਲੱਗ ਪਿਆ। ਸੋ ਇਸ ਨੂੰ ਅਸੀਂ ਗੁਰੂ ਸਾਹਿਬ ਜੀ ਦੀ ਦੂਰ ਅੰਦੇਸ਼ੀ ਕਹਿ ਲਈਏ ਜਾਂ ਕਰਾਮਾਤ, ਪਰ ਸੱਚਾਈ ਇਹੀ ਹੈ ਕਿ ਗੁਰੂ ਸਾਹਿਬ ਜੀ ਵਿੱਚ ਇਹ ਸਮਰੱਥਾ ਸੀ ਕਿ ਉਹ ਕੁਰਾਹੇ ਪਏ ਹੋਏ ਵੱਡੇ ਵੱਡੇ ਅਧਰਮੀ ਅਤੇ ਪਾਪੀਆਂ ਨੂੰ ਵੀ ਸੱਚ ਅਤੇ ਧਰਮ ਨਾਲ ਜੋੜ ਸਕਣ ਦੇ ਸਮਰੱਥ ਸਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਾਨੂੰ ਵੀ ਗੁਰੂ ਸਾਹਿਬ ਜੀ ਦੇ ਇਹਨਾਂ ਸਿਧਾਂਤਾਂ ਉੱਪਰ ਚੱਲਦੇ ਹੋਏ ਇੱਕ ਤਾਂ ਕਦੇ ਵੀ ਜਾਤ ਪਾਤ ਦਾ ਹੰਕਾਰ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਗੁਰਮਤਿ ਅਨੁਸਾਰ ਅਸੀਂ ਸਾਰੇ ਇੱਕ ਬਰਾਬਰ ਹਾਂ ਤੇ ਸਾਡੇ ਸਭ ਦਾ ਸਾਂਝਾ ਪਿਤਾ ਅਕਾਲ ਪੁਰਖ ਵਾਹਿਗੁਰੂ ਹੈ। ਸੋ ਇੱਕ ਪਿਤਾ ਦੀ ਸੰਤਾਨ ਹੋਣ ਦੇ ਨਾਤੇ ਅਸੀਂ ਸਾਰੇ ਆਪਸ ਵਿੱਚ ਭੈਣ ਭਰਾ ਹਾਂ, ਭਾਵ ਜਾਤ ਪਾਤ ਕਰਕੇ ਕੋਈ ਵੀ ਉੱਚਾ ਜਾਂ ਨੀਵਾਂ ਨਹੀਂ ਹੈ। ਦੂਸਰਾ, ਸਾਨੂੰ ਕਦੇ ਵੀ ਧਰਮ ਦੇ ਨਾਂ 'ਤੇ ਪਖੰਡ ਨਹੀਂ ਕਰਨਾ ਚਾਹੀਦਾ। ਜੋ ਸਾਡੇ ਅੰਦਰ ਹੋਵੇ ਉਹੀ ਬਾਹਰ ਹੋਣਾ ਚਾਹੀਦਾ ਹੈ ਤੇ ਜੋ ਬਾਹਰ ਹੋਵੇ ਉਹੀ ਸਾਡੇ ਅੰਦਰ ਹੋਣਾ ਚਾਹੀਦਾ ਹੈ। ਭਾਵ ਸਾਡੇ ਪਹਿਰਾਵੇ, ਬੋਲਚਾਲ ਅਤੇ ਜੀਵਨ ਜਾਂਚ ਵਿੱਚ ਕੋਈ ਅੰਤਰ ਨਹੀਂ ਹੋਣਾ ਚਾਹੀਦਾ।
ਪਖੰਡ ਕਰਕੇ ਅਸੀਂ ਕੁਝ ਸਮੇਂ ਲਈ ਲੋਕਾਂ ਨੂੰ ਤਾਂ ਬੇਵਕੂਫ ਬਣਾ ਸਕਦੇ ਹਾਂ, ਪਰ ਉਸ ਅਕਾਲ ਪੁਰਖ ਨੂੰ ਕਦੇ ਵੀ ਭਰਮਾਇਆ ਨਹੀਂ ਜਾ ਸਕਦਾ। ਉਹ ਹਰ ਜਗ੍ਹਾ ਉੱਤੇ ਵਸਦਾ ਹੈ। ਸਾਧ ਸੰਗਤ ਜੀ, ਉਮੀਦ ਹੈ ਕਿ ਤੁਹਾਨੂੰ ਇਸ ਵੀਡੀਓ ਵਿੱਚੋਂ ਕੁਝ ਨਾ ਕੁਝ ਨਵਾਂ ਸਿੱਖਣ ਨੂੰ ਜ਼ਰੂਰ ਮਿਲਿਆ ਹੋਵੇਗਾ। ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ। ਸਾਧ ਸੰਗਤ ਜੀ, ਉਮੀਦ ਹੈ ਕਿ ਤੁਹਾਨੂੰ ਇਸ ਵੀਡੀਓ ਵਿੱਚੋਂ ਜ਼ਰੂਰ ਕੁਝ ਨਾ ਕੁਝ ਨਵਾਂ ਸਿੱਖਣ ਨੂੰ ਮਿਲਿਆ ਹੋਵੇਗਾ। ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਅਜਿਹੀ ਹੀ ਵੀਡੀਓ ਵਿੱਚ।